ਬ੍ਰਿਟਿਸ਼ ਕੋਲੰਬੀਆ ਦੇ ਜਿਹੜੇ ਪ੍ਰੀਮੀਅਰ ਨੇ ਡੇਵਿਡ ਈਬੀ ਸਾਹਿਬ, ਉਹਨਾਂ ਨੇ ਇੱਕ ਚੀਜ਼ ਕਹੀ ਹੈ, ਬਿਆਨ ਦਿੱਤਾ ਔਰ ਪੂਰੇ Canada ਨੂੰ ਹੀ ਇਹਨਾਂ ਨੇ ਐਡਰੈਸ ਕਰਕੇ ਕਿਹਾ, ਕਹਿੰਦੇ ਨੇ ਕਿ ਪੂਰੇ Canada ਭਰ ਦੇ ਵਿੱਚ Measles ਦੇ ਜਿਹੜੇ ਕੇਸਸ ਨੇ ਉਹ ਇੰਨੇ ਕੁ ਜ਼ਿਆਦਾ ਵੱਧ ਗਏ ਨੇ ਜਿਹਦਾ ਕੋਈ ਹਿਸਾਬ ਨਹੀਂ, ਇੰਨੀ ਉਮੀਦ ਨਹੀਂ ਕੀਤੀ ਜਾ ਰਹੀ ਸੀ।
ਹੂੰ ਬਿਲਕੁਲ ਬਿਲਕੁਲ। ਹੂੰ। ਜਿਹੜਾ ਇਸ ਤਰ੍ਹਾਂ ਦਾ ਰਿਜ਼ਲਟ ਸਾਡੇ ਸਾਹਮਣੇ ਆ ਰਿਹਾ ਨਾ, ਰਿਜ਼ਲਟ ਇਹ ਆ ਰਿਹਾ ਕਿ ਜਿਹੜਾ ਅੰਟਾਰੀਓ ਹੈ ਉੱਥੇ ਹਜ਼ਾਰ ਦੀ ਲਗਭਗ ਗਿਣਤੀ ਪਹੁੰਚ ਗਈ ਸੀ ਦੋ ਚਾਰ ਦਿਨ ਪਹਿਲਾਂ, ਪਰ ਆਪਣੇ ਅਲਬਰਟਾ ਦੇ ਵਿੱਚ ਹੁਣ ਕੱਲ ਪਰਸੋਂ ਦਾ ਅੰਕੜਾ ਮੈਂ ਗਿਆਰਾਂ ਸੌ ਤੋਂ ਉੱਤੇ ਪੜਿਆ ਸੀ।
ਹੂੰ ਵਾਹ ਵਾਹ। ਹੂੰ ਅੰਟਾਰੀਓ ਨਾਲੋਂ ਵੀ ਜ਼ਿਆਦਾ।
ਹਾਂਜੀ, ਉੱਥੇ ਨਾਲੋਂ ਹੁਣ ਤਾਂ ਮੈਂ ਖਿਆਲ ਟੌਪ ਤੇ ਆ, ਪਹਿਲਾਂ ਇਹ ਦੋ ਨੰਬਰ ਤੇ ਸੀਗਾ Measles ਦੇ ਕੇਸਾਂ 'ਚ।
ਹੂੰ ਜੀ।
ਪਰ ਸਰਕਾਰ ਦੇ ਵੱਲੋਂ ਇਹ ਕਹਿ ਰਿਹਾ ਵੀ ਹੁਣ ਥੋੜੀ ਜਿਹੀ ਜਿਹੜੀ ਇਨਫੈਕਸ਼ਨ ਦੀ ਰੇਟ ਜਿਹੜਾ ਉਹ ਘਟਿਆ, ਪਤਾ ਨਹੀਂ ਹੁਣ ਕਿਹੜੇ ਅੰਕੜੇ ਉਹਨਾਂ ਕੋਲੇ, ਪਰ ਗਿਣਤੀ ਬਹੁਤ ਜ਼ਿਆਦਾ ਵੱਧ ਆ ਸਾਰੇ ਦੇਸ਼ ਨਾਲੋਂ ਵੱਧ ਮੇਰੇ ਖਿਆਲ 'ਚ, ਜਿਵੇਂ ਜਿੱਥੋਂ ਤੱਕ ਮੈਂ ਮੈਂ ਦੇਖ ਰਿਹਾ ਕਿ ਹੁਣ ਸ਼ਾਇਦ ਅੰਟਾਰੀਓ ਤੋਂ ਵੀ ਵੱਧ ਗਈ।
ਜੀ। ਹੂੰ ਹੂੰ
ਔਰ ਉਹਨਾਂ ਨੇ ਡੇਵਿਡ ਈਬੀ ਨੇ ਆਪਦੇ ਕੁਝ ਸ਼ਹਿਰਾਂ ਦੀ ਜਾਂ ਆਪਦੇ ਕੁਝ ਕਸਬਿਆਂ ਦੀ ਵੀ ਉਹਨੇ ਉਦਾਹਰਨ ਦਿੱਤੀ ਹੈ।
ਹੂੰ
ਉਹ ਕਹਿੰਦੇ ਵੀ ਇਹ ਇਹ ਜੋਕ ਨਹੀਂ ਹੈਗਾ, ਇਹ ਇੱਕ ਬਿਮਾਰੀ ਹੈ ਤੇ ਬਹੁਤ ਸੀਰੀਅਸਲੀ ਇਹਦੇ ਨਾਲ ਲੋਕੀ ਜਿਹੜੇ ਉਹ ਇਨਫੈਕਸ਼ਨ ਹੋ ਰਹੀ ਹੈ, ਤੇ ਇਹ ਸਿਰਫ ਦੇ ਸਿਰਫ ਦੋ ਵੈਕਸੀਨ ਦੇ ਸ਼ਾਟਸ ਨਾਲ ਹੀ ਇਹਦੇ ਨਾਲ ਬਚਿਆ ਜਾ ਸਕਦਾ।
ਹੂੰ ਜੀ।
ਤੇ ਸਾਨੂੰ ਚਾਹੀਦਾ ਜਿਹੜੇ ਐਂਟੀ ਵੈਕਸੀਨੇਸ਼ਨ ਪੋਲੀਟੀਸ਼ੀਅਨਸ ਨੇ ਜੋ ਕੰਮ ਕੀਤਾ ਹੋਇਆ ਨਾ, ਲਾਪਰਵਾਹੀ ਨਾਲ ਜਿਹੜੀ ਵਰਤੀ ਹੈ, ਉਹਦਾ ਨਤੀਜਾ ਅਸੀਂ ਸਾਹਮਣੇ ਦੇਖ ਰਹੇ ਹਾਂ।
ਹੂੰ
ਤੇ ਸਾਨੂੰ ਚਾਹੀਦਾ ਸੂਬਾ ਸਰਕਾਰ ਜਿਹੜੇ ਸਾਡੇ ਪਬਲਿਕ ਹੈਲਥ ਅਥਾਰਟੀਜ਼ ਹੈਗੀਆਂ ਸੂਬਿਆਂ ਦੇ ਵਿੱਚ, ਉਹ ਇਹ ਯਕੀਨੀ ਬਣਾਉਣ ਕਿ ਸਾਰਿਆਂ ਲੋਕਾਂ ਨੂੰ ਜਿਹੜੇ ਜਿਹੜੇ ਲੋਕਾਂ ਨੂੰ ਵੈਕਸੀਨੇਸ਼ਨ ਨਹੀਂ ਹੋਈ ਉਹਨਾਂ ਦੀ ਵੈਕਸੀਨੇਸ਼ਨ ਜ਼ਰੂਰ ਕਰਨ।
ਹੂੰ ਹੂੰ।